ਜੈ ਬਾਬਾ ਸੁਖਾਨੰਦ ਜੀ, ਤੁਹਾਡੀ ਸਦਾ ਹੀ ਜੈ। ਦਿਨ ਮੰਗਲਵਾਰ 18 ਨਵੰਬਰ, ਬਾਬਾ ਮੱਠ ਜੀ ਦੇ ਸ਼ਾਮ ਵੇਲੇ ਦੇ ਦਰਸ਼ਨ। ਹਰ ਮੰਗਲਵਾਰ ਨੂੰ ਬਾਬਾ ਜੀ ਦੇ ਦਰਬਾਰ ਤੇ ਭੰਡਾਰਾ ਅਤੁੱਟ ਵਰਤਾਇਆ ਜਾਂਦਾ ਹੈ। ਤੁਹਾਨੂੰ ਅਸੀਂ ਭੰਡਾਰੇ ਦੀਆਂ ਲਾਈਵ ਵੀਡੀਓ ਦਿਖਾ ਰਹੇ ਹਾਂ। ਸੇਵਾਦਾਰਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ ਜੂਠੇ ਭਾਂਡਿਆਂ ਦੀ। ਸਾਡੇ ਲਾਲਾ ਕ੍ਰਿਸ਼ਨ ਲਾਲ ਜੀ ਗਰਗ, ਜੋ ਹਰ ਮੰਗਲਵਾਰ ਨੂੰ ਜੂਠੇ ਭਾਂਡਿਆਂ ਦੀ ਸੇਵਾ ਕਰਦੇ ਨੇ, ਬਾਬਾ ਜੀ ਇਹਨਾਂ ਤੇ ਮਿਹਰ ਕਰਨ। ਇਧਰ ਸਾਡੇ ਮਦਨ ਲਾਲ ਜੀ ਸ਼ਰਮਾ, ਇਹ ਵੀ ਬਾਬਾ ਮੱਠ ਦੇ ਵਿੱਚ ਸੇਵਾ ਕਰਦੇ ਨੇ। ਬਾਬਾ ਸੁਖਾਨੰਦ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਇੱਧਰ ਸੇਵਾਦਾਰਾਂ ਵੱਲੋਂ ਲੰਗਰ ਵਰਤਾਇਆ ਜਾ ਰਿਹਾ ਹੈ। ਸਾਡੇ ਵਿੱਕੀ ਤੇ ਰਵੀ ਡਾਵਲਾ, ਇਹ ਵੀ ਪ੍ਰਸ਼ਾਦ ਲੈਣ ਆਏ ਨੇ ਬਾਬਾ ਜੀ ਦੇ ਦਰਬਾਰ ਤੇ। ਹਰ ਮੰਗਲਵਾਰ ਨੂੰ ਲੰਗਰ ਵਰਤਾਇਆ ਜਾਂਦਾ ਹੈ। ਬਹੁਤ ਹੀ ਵਧੀਆ ਰਾਤ ਦਾ ਵਿਊ ਫਫਾਰੇ ਦਾ। ਇੱਧਰ ਵੀ ਲੰਗਰ ਛਕਾਇਆ ਜਾ ਰਿਹਾ ਹੈ। ਤੁਹਾਡੀ ਗੱਲ ਵੀ ਕਰਵਾਵਾਂਗੇ ਅਸੀਂ। ਮੇਲਾ ਕਾਲੀਆ ਜੀ, ਗੋਪੀ ਘਈ, ਇਹਨਾਂ ਦਾ ਵਿਜੇ ਦੈਂਤ ਜੀ, ਇਹਨਾਂ ਦਾ ਅਹਿਮ ਯੋਗਦਾਨ ਹੁੰਦਾ ਹੈ ਹਰ ਮੰਗਲਵਾਰ ਨੂੰ। ਸਾਡੇ ਸ਼ਰਮਾ ਜੀ, ਵਿਜੇ ਵਸ਼ਿਸ਼ਟ ਜੀ। ਹਾਂਜੀ ਸ਼ਰਮਾ ਜੀ, ਕੀ ਹਾਲ ਹੈ?
ਬਹੁਤ ਵਧੀਆ ਜੀ।
ਇਹ ਜੋ ਬਾਬਾ ਮੱਠ ਦੇ ਦਰਬਾਰ ਤੇ ਮੰਗਲਵਾਰ ਨੂੰ ਲੰਗਰ ਚੱਲਦਾ ਹੈ, ਤੁਹਾਡਾ ਕੀ ਕਹਿਣਾ ਹੈ?
ਬਹੁਤ ਵਧੀਆ ਜੀ, ਬੜੀ ਚੰਗੀ ਗੱਲ ਹੈ। ਬੜੀ ਸੇਵਾ ਰਸ ਕੀਤੀ ਜਾਂਦੀ ਹੈ ਸ਼ਰਧਾਲੂਆਂ ਵੱਲੋਂ, ਨਵੇਂ ਬੱਚਿਆਂ ਵੱਲੋਂ, ਬੜਾ ਹੀ ਅੱਛਾ ਹੈ ਜੀ। ਪਰਮਾਤਮਾ ਇਸ ਕੰਮ ਨੂੰ ਕਾਰਜ ਕੇ ਨੇਪਰੇ ਚਾੜ੍ਹਦਾ ਹੀ ਰਹੇ ਜੀ। ਬਾਬਾ ਸੁਖਾਨੰਦ ਦੀ ਕਿਰਪਾ ਬਣੀ ਰਹੇ। ਜਿਸ ਵੀ ਕਿਸੇ ਦੇ ਬੱਚੇ ਦਾ ਬਰਥਡੇ ਹੁੰਦਾ ਹੈ ਜੀ, ਕੋਈ ਮੈਰਿਜ ਐਨਵਰਸਰੀ ਹੁੰਦੀ ਹੈ, ਉਹਦੇ ਤੇ ਇਹ ਬੱਚੇ ਲੰਗਰ ਲਵਾਉਂਦੇ ਆ ਜੀ, ਬਹੁਤ ਹੀ ਸੋਹਣਾ ਲੱਗਦਾ।
ਵਿਸ਼ੇਸ਼ ਤੌਰ ਤੇ ਡੇਰਾ ਮਹੰਤ ਜੰਗੀਰ ਦਾਸ ਦੇ ਮਹੰਤ ਬੁੱਕਣ ਦਾਸ ਜੀ, ਮਹੰਤ ਰਘਵੀਰ ਦਾਸ ਜੀ, ਮਹੰਤ ਵੀਰਵਾਲ ਦਾਸ ਜੀ, ਮਹੰਤ ਸੋਨਾ ਦਾਸ ਜੀ, ਮਹੰਤ ਭੋਲਾ ਦਾਸ ਜੀ, ਇਹ ਵੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਮਹਾਰਾਜ, ਮੱਥਾ ਟੇਕਦੇ ਆ।
ਹਾਂਜੀ, ਅੱਜ ਤੁਸੀਂ ਲੰਗਰ 'ਚ ਪਹੁੰਚੇ ਹੋ, ਇਹ ਜੋ ਬਾਬਾ ਮੱਠ ਦੇ ਵਿੱਚ ਮੰਗਲਵਾਰ ਨੂੰ ਲੰਗਰ ਲੱਗਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਸੰਤਾਂ ਦੀ ਜੋ ਪਰੰਪਰਾ, ਉਸ ਨੂੰ ਅਸੀਂ ਕਾਇਮ ਰੱਖਦੇ ਹੋਏ ਸਾਰੇ ਹੀ, ਜਿਵੇਂ ਸਾਡਾ ਵੀ ਹੱਕ ਬਣਦਾ ਵੀ ਉਸ ਨੂੰ ਜਿੱਦਾਂ ਸੰਤਾਂ ਨੇ ਲੰਗਰ ਪਾਣੀ ਪਹਿਲਾਂ ਚਲਾਏ ਸੀ, ਡੇਰੇ ਜਿਹੜੇ ਮੰਦਰ ਬਣਾਏ ਸੀ, ਇਹ ਲੰਗਰ ਪਾਣੀ ਵਾਸਤੇ ਹੀ ਬਣਾਏ ਸੀ। ਇਹ ਮਠ ਆ ਜੋ ਸੰਤਾਂ ਦਾ ਇੱਕ ਮਠ ਕਹਿ ਦਿੰਦੇ ਆ, ਉਸ ਮਠ ਨੂੰ ਬਾਬਾ ਸੁਖਾਨੰਦ ਜੀ ਦੀ ਸਮਾਧ ਆ ਇੱਥੇ। ਉਹਨਾਂ ਦੀ ਕਿਰਪਾ ਦੇ ਨਾਲ ਇੱਥੇ ਹਰ ਮੰਗਲਵਾਰ ਭੋਜਨ ਪਾਣੀ ਬਣਦਾ ਜੀ। ਹਰ ਕੋਈ ਸੇਵਕ ਆਉਂਦੇ ਨੇ, ਉਹ ਬੜਾ ਹੀ ਦਾਨ ਪੁੰਨ ਕਰਦੇ ਨੇ, ਇੱਥੇ ਚੱਲਦਾ ਰਹਿੰਦਾ। ਮਠ ਵਾਲੇ ਆਪ ਬੜਾ ਦਾਨ ਪੁੰਨ ਕਰਦੇ ਰਹਿੰਦੇ ਆਏ ਮੰਗਲਵਾਰ, ਅਤੇ ਹਰ ਰੋਜ਼ ਹੀ ਚੱਲਦੇ ਆ ਜੀ ਇੱਥੇ ਸੰਤਾਂ ਦੇ ਭੰਡਾਰੇ ਨੇਗੇ ਅਤੇ ਹਮੇਸ਼ਾ ਹੀ ਚੱਲਦੇ ਰਹਿਣਗੇ।
ਠੀਕ ਹੈ। ਇਹ ਸਨ ਮਹੰਤ ਬੁੱਕਣ ਦਾਸ ਜੀ, ਸਾਡੇ ਇੱਧਰ ਭੋਲਾ ਰਾਮ ਭੋਲਾ ਦਾਸ ਜੀ, ਮਹੰਤ ਬਿਰਛਾ ਦਾਸ ਜੀ, ਮਹੰਤ ਰਘਵੀਰ ਦਾਸ ਜੀ, ਇਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ। ਸਾਡੇ ਗਣਰਾਜ ਜੀ, ਗਣੀ ਜੀ ਕਹਿੰਦੇ ਨੇ ਅਸੀਂ ਤਾਂ ਪਿਆਰ ਨਾਮ ਇਹਨਾਂ ਨੂੰ, ਇਹ ਵੀ ਪਹੁੰਚੇ ਨੇ। ਅਤੇ ਇੱਧਰ ਸਾਡੇ ਗੋਪੀ ਕਈ ਜੀ ਵਿਜੇ ਸ਼ਰਮਾ ਜੀ ਨਾਲ ਖੜ੍ਹੇ ਨੇ। ਹਾਂਜੀ ਗੋਪਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਜਾਣੀ ਜਾਣ।
ਦੋ ਸ਼ਬਦ।
ਬਸ ਪਾਰ ਕਿਰਪਾ ਗਈ, ਕਿਰਪਾ ਰਹਿਣੀ ਸਭ।
ਠੀਕ ਹੈ,
ਬਾਕੀ ਦੇਖ ਰਹੇ ਹੋ ਜੋ ਵੀ
ਓਕੇ।
ਕਰੇ ਕਰਾਵੇ ਆਪੇ ਆਪ।
ਹਾਂਜੀ, ਸਾਡੇ ਇੱਧਰ ਮੇਲਾ ਕਾਲੀਆ ਜੀ, ਜਿਨ੍ਹਾਂ ਦਾ ਅਹਿਮ ਯੋਗਦਾਨ ਹੈ ਇਸ ਲੰਗਰ ਦੇ ਵਿੱਚ, ਅਤੇ ਸਾਡੇ ਵਿਜੇ ਦੈਂਤ ਜੀ, ਇਹ ਅਹਿਮ ਯੋਗਦਾਨ ਇਹਨਾਂ ਦਾ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਜਿਹੜਾ ਲੰਗਰ ਲੱਗਦਾ ਹੈਗਾ, ਇਹ ਲੋਕਾਂ ਦਾ ਪਹਿਲੀ ਗੱਲ ਤਾਂ ਵੱਡੀ ਗੱਲ ਤਾਂ ਇਹ ਹੈ ਇਹ ਲੰਗਰ ਦਾ ਵੀ ਕੋਈ ਗਰੀਬ ਗੁਰਬਾ ਪਤਾ ਨਹੀਂ ਕਿੱਡਾ ਕੁ ਭੁੱਖ ਹੋ ਬੰਦੇ ਨੂੰ ਲੱਗੀ, ਉਹ ਆ ਕੇ ਖਾਂਦਾ ਇੱਥੇ, ਉਹਦੀਆਂ ਆਂਦਰਾਂ ਤ੍ਰਿਪਤ ਹੋ ਜਾਂਦੀਆਂ, ਅਸੀਸਾਂ ਦਿੰਦਾ। ਦੂਸਰੀ ਗੱਲ ਵੱਡੀ ਗੱਲ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ, ਫੇਰ ਲੰਗਰ ਲੱਗਦਾ। ਇਹਦੀ ਹਾਂ ਸੁੱਖਾਂ ਵਾਰ ਆਉਂਦੀਆਂ। ਇਹ ਨਗਰ ਤੇ ਬਾਬਾ ਮੱਠ ਦੀ ਐਡੀ ਵੱਡੀ ਕਿਰਪਾ ਹੈ ਵੀ ਆਸੇ-ਪਾਸੇ ਨੁਕਸਾਨ ਹੋ ਜਾਂਦਾ, ਤਪੇ ਦੇ ਵਿੱਚ ਅੱਜ ਤੱਕ ਨੁਕਸਾਨ ਨਹੀਂ ਹੋਇਆ। ਕਿਹੜਾ ਗੜੇਮਾਰੀ ਹੋਈ ਸੀ ਆਪਣੇ ਇੱਥੇ ਦਰਾਜ, ਆਪਾਂ ਤਾਂ ਇੱਥੋਂ ਸਾਰਾ 2 ਕਿਲੋਮੀਟਰ ਨਹੀਂ ਹੋਣਾ, ਦਰਾਜ ਤਾਂ ਜਮਾ ਫਨਾਹ ਕਰਤਾ ਝੋਨੇ ਦਾ, ਆਪਣੇ ਬਾਲ ਵਿੰਗਾ ਨਹੀਂ ਹੋਇਆ। ਇਹਦੀ ਐਡੀ ਕਿਰਪਾ ਹੈ ਮਹਾਰਾਜ ਦੀ ਤੇ ਇਹ ਨਗਰ ਤੇ ਐਡੀ ਮਿਹਰ ਭਰਿਆ ਹੱਥ ਹੈ ਇਹਨਾਂ ਦਾ, ਸੰਤਾਂ ਦਾ, ਤੇ ਲੋਕਾਂ ਦੀ ਸ਼ਰਧਾ ਵੀ ਬਹੁਤ ਹੈ, ਲੋਕਾਂ ਦਾ ਵਿਸ਼ਵਾਸ ਵੀ ਬਹੁਤ ਹੈ।
ਇਹਨਾਂ ਦੇ ਨਾਂ
ਇੱਥੇ ਇੱਕ ਵਾਰੀ ਸੁੱਖ ਸੁੱਖ ਲੈ ਬੰਦਾ ਉਹ ਪੂਰੀ ਹੁੰਦੀ।
ਤੇ ਦੋ ਡੇਰੇ ਚੱਲਦੇ ਆ,
ਇਹਨਾਂ ਦੇ ਨਾਂ ਤੇ ਦੋ ਡੇਰੇ ਚੱਲਦੇ ਨੇ, ਇੱਕ ਬਾਬਾ ਮੱਠ, ਇਹ ਬਾਬਾ ਮੱਠ ਨਾਂ ਨਾਲ ਜਾਣਿਆ ਜਾਂਦਾ, ਇੱਕ ਅੰਦਰਲਾ ਡੇਰਾ, ਇੱਕ ਬਾਹਰਲਾ ਡੇਰਾ।
ਇੱਕ ਅੰਦਰਲਾ ਡੇਰਾ, ਇੱਕ ਬਾਹਰ।
ਜਿਹੜਾ ਬਾਹਰਲਾ ਡੇਰਾ ਉਹ ਮਹੰਤ ਜਗੀਰ ਦਾਸ ਜੀ ਵਾਲਾ ਹੈਗਾ, ਮੇਨ ਉਹ ਮਤਲਬ ਡੇਰਾ ਹੈਗਾ। ਉਧਰ ਆ ਸਾਡੇ ਬੁੱਕਣ ਖੜੇ ਨੇ ਮਹੰਤ ਜੀ, ਇਹ ਵੀ ਹੈੱਡ ਨੇ, ਬੜੇ ਵਧੀਆ ਬਹੁਤ ਸੇਵਾ ਕਰਦੇ ਨੇ। ਇਹਨਾਂ ਦਾ ਵੀ ਆਪਣੇ ਨਗਰ ਦੇ ਵਿੱਚ ਬਹੁਤ ਨਾਂ ਹੈ, ਬੜੀ ਗਰੀਬ ਗੁਰਬਾ ਜਨਤਾ ਜਾਂਦੀ ਹੈ ਤੇ ਉਹਨਾਂ ਦਾ ਇਹ ਬਹੁਤ ਮਾਣ ਕਰਦੇ ਨੇ। ਦੂਸਰੀ ਵੱਡੀ ਇਹਨਾਂ ਦੀ ਮਹਾਨਤਾ ਇਹ ਹੈਗੀ ਵੀ ਦਾਨ ਦੇ ਪੱਖ ਨੂੰ ਬਹੁਤ ਵਧੀਆ ਦਾਨੀਆਂ 'ਚ ਨਾਂ ਆਇਆ ਕਰੂ ਇਹਨਾਂ ਦਾ।
ਜਿਸ ਤਰ੍ਹਾਂ ਮਹੰਤ ਜਗੀਰਦਾਸ ਜੀ ਦਾ ਆਉਂਦਾ,
ਜਿਵੇਂ ਜਗੀਰ ਦਾਸ ਜੀ ਦਾ ਨਾਂ, ਉਵੇਂ ਇਹਨਾਂ ਦਾ ਨਾਂ ਆਊਗਾ, ਰਘਵੀਰ ਜੀ ਦਾ। ਇਹਨਾਂ ਦਾ ਵੀ ਬਹੁਤ ਦੇਣ ਹੈ ਬਾਬਾ ਮੱਟ ਨੂੰ, ਇਹਨਾਂ ਦਾ ਵੀ ਬਹੁਤ ਸਹਿਯੋਗ ਹੁੰਦਾ। ਅਸੀਂ ਬਹੁਤ ਵਾਰੀ ਇਹਨਾਂ ਕੋਲੇ ਲੰਗਰ ਵਾਸਤੇ ਗਏ ਹਾਂ ਵੀ ਜੇ ਕੋਈ ਲੋੜ ਪੈਂਦੀ ਹੈ ਤਾਂ ਇਹਨਾਂ ਦਾ ਸਹਿਯੋਗ ਅਸੀਂ ਲੈਂਦੇ ਹਾਂ। ਧੰਨਵਾਦ।
ਇਹ ਸਾਡੇ ਵਿਜੇ ਜੀ ਨੇ। ਵਿਜੇ ਜੀ, ਦੱਸਿਓ ਜਿਹੜਾ ਅੱਜ ਇਹ ਲੰਗਰ ਲੱਗ ਰਿਹਾ ਹੈ, ਇਹ ਕਿਸ ਖੁਸ਼ੀ ਦੇ ਵਿੱਚ ਲੱਗ ਰਿਹਾ ਹੈ?
ਹਾਂਜੀ, ਇਹ ਜੀ ਮੇਰਾ ਬੇਟਾ ਅਭਿਸ਼ੇਕ ਸ਼ਰਮਾ ਕੈਨੇਡਾ, ਇੱਕ ਮੇਰਾ ਭਾਣਜਾ ਹੈ ਪ੍ਰਿੰਸ ਦੀਪਿੰਦਰ ਸ਼ਰਮਾ ਕੈਨੇਡਾ, ਉਹਨਾਂ ਦਾ ਜਨਮ ਦਿਨ ਹੈ। ਮੇਰੇ ਬੇਟੇ ਦਾ 15 ਦਾ ਜਨਮ ਦਿਨ ਸੀਗਾ ਅਤੇ ਭਾਣਜੇ ਦਾ 20 ਨਵੰਬਰ ਦਾ ਹੈ। ਉਹ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਲੰਗਰ ਲਾਇਆ ਉਹਨਾਂ ਨੇ।
ਚਲੋ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਕੀ ਬਾਬਾ ਸੁਖਾਨਾ ਦੀ ਬੜੀ ਕਿਰਪਾ ਜੀ, ਬੜਾ ਆਸ਼ੀਰਵਾਦ ਹੈ। ਐਂ ਚੱਲਦੇ ਰਹਿਣ ਲੰਗਰ, ਬਾਬਾ ਸੁਖਾਨਾ ਦੀਆਂ ਸੁੱਖਾਂ ਪਰ ਆਉਂਦੀਆਂ ਰਹਿਣ, ਬਾਬਾ ਜੀ ਦਾ ਆਸ਼ੀਰਵਾਦ ਬਣਿਆ ਰਹੇ, ਸਾਰੇ ਨਗਰ ਦਾ ਭਲਾ ਕਰਨ, ਸਾਰੇ ਨਗਰ ਦੇ ਆਸ਼ੀਰਵਾਦ ਬਣਿਆ ਰਹੇ।
ਬਾਬਾ ਮੱਟ ਜੀ ਦੇ ਸੇਵਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਵੀ ਕਿਸੇ ਦੇ ਵਿਆਹ ਦੀ ਵਰ੍ਹੇਗੰਢ ਹੋਵੇ, ਕਿਸੇ ਬੱਚੇ ਦਾ ਜਨਮ ਦਿਨ ਹੋਵੇ, ਤਾਂ ਜਿਸ ਤਰ੍ਹਾਂ ਕਿ ਹਰ ਮੰਗਲਵਾਰ ਨੂੰ ਬਾਬਾ ਜੀ ਦੇ ਦਰਬਾਰ ਤੇ ਅਤੁੱਟ ਲੰਗਰ ਵਰਤਾਇਆ ਜਾਂਦਾ ਹੈ, ਉਸੇ ਤਰ੍ਹਾਂ ਕਿਸੇ ਦਾ ਜਨਮ ਦਿਨ ਹੋਵੇ, ਕਿਸੇ ਦੇ ਵਿਆਹ ਦੀ ਵਰ੍ਹੇਗੰਢ ਹੋਵੇ, ਤਾਂ ਬਾਬਾ ਮੱਟ ਜੀ ਦੇ ਦਰਬਾਰ ਤੇ ਮੰਗਲਵਾਰ ਨੂੰ ਲੰਗਰ ਲਾ ਸਕਦਾ ਹੈ। ਇੱਧਰ ਮੇਰੀਆਂ ਮਾਤਾਵਾਂ ਭੈਣਾਂ ਲੰਗਰ ਤਿਆਰ ਕਰਦੀਆਂ ਹੋਈਆਂ। ਬਾਬਾ ਜੀ ਇਹਨਾਂ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣ। ਇਸ ਦਰਬਾਰ ਤੇ ਸੱਚੇ ਮਨ ਨਾਲ ਜੋ ਵੀ ਤੁਸੀਂ ਕੋਈ ਅਰਦਾਸ ਬੇਨਤੀ ਕਰੋਗੇ, ਬਾਬਾ ਜੀ ਤੁਹਾਡੀ ਅਰਦਾਸ ਬੇਨਤੀ ਹਰ ਹਾਲ ਦੇ ਵਿੱਚ ਪੂਰੀ ਕਰਨਗੇ। ਇਹ ਸਭ ਤੋਂ ਵੱਡੀ ਸੇਵਾ ਇਹ ਹੈ, ਸੰਗਤਾਂ ਦੇ ਜੋ ਜੂਠੇ ਭਾਂਡੇ ਹੋ ਜਾਂਦੇ ਨੇ ਲੰਗਰ ਦੇ, ਉਹਨਾਂ ਨੂੰ ਸਾਫ਼ ਕਰਨਾ ਸਭ ਤੋਂ ਵੱਡੀ ਸੇਵਾ ਇਹ ਹੈ। ਇਹ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ ਜੋ ਜੂਠੇ ਭਾਂਡਿਆਂ ਦੀ ਸੇਵਾ ਕਰਦੇ ਨੇ।
ਇਹ ਪੱਕੇ ਸੇਵਾਦਾਰ ਨੇ।
ਅਸੀਂ ਬਾਬਾ ਜੀ ਦੇ ਦਰਬਾਰ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਜੋ ਵੀ ਇਹਨਾਂ ਦੀਆਂ ਅਰਦਾਸਾਂ ਬੇਨਤੀਆਂ ਨੇ ਉਹ ਪੂਰੀਆਂ ਕਰੋ। ਤੁਹਾਡੀ ਮਹਿਮਾ ਬਹੁਤ ਦੂਰ ਦੂਰ ਤੱਕ ਹੈ। ਸਾਰੇ ਭਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ। ਜੈ ਬਾਬਾ ਮੱਟ ਜੀ।